ਐਸ ਏ ਲੱਗਣ ਵਾਲੀ ਗੱਲ ਹੈ ਸੀ ਇਸ ਦੇ ਵਿੱਚ ਕੋਈ? ਇੱਕ ਆਦਮੀ ਆਪਦੇ ਧਰਮ ਬਾਰੇ ਗੱਲ ਕਰਦਾ, ਪ੍ਰਚਾਰ ਕਰਦਾ ਹੈ, ਉਹ ਕਹਿੰਦਾ ਹੈ ਉੱਨੀ ਸੌ ਚੁਰਾਸੀ ਦਾ ਜਸਟਿਸ ਨਹੀਂ ਮਿਲਿਆ ਤੇ ਉਸ ਤੇ ਐਨ ਐਸ ਏ ਲਾ ਆਉਣੀ ਚਾਹੀਦੀ, ਸ਼ਰਮ ਆਉਣੀ ਚਾਹੀਦੀ ਆਪ ਨੂੰ। ਜਿਹੜੀ ਆਪਦੀ ਕੌਮ ਦੀ ਗੱਲ ਕਰਦੇ ਨੇ, ਉਹਨਾਂ ਨੂੰ ਤੁਸੀਂ ਆਪ ਹੀ ਮਰਾਉਂਦੇ ਹੈ। ਉਸ ਕੌਮ ਦੇ ਲੀਡਰਾਂ ਨੇ ਆਪਦੀ ਕੌਮ ਦੇ ਨਾਲ ਖਲੋਤੇ ਨੇ, ਉਹ ਚਾਹੇ ਉਹਨਾਂ ਨੇ ਗੁਨਾਹ ਕੀਤਾ ਹੈ। ਅੱਜ ਤੱਕ ਹਿੰਦੁਸਤਾਨ ਦੀ ਕਿਸੇ ਵੀ ਚੇਅਰ ਨੇ, ਕਿਸੇ ਵੀ ਕੁਰਸੀ ਨੇ ਉਹਨਾਂ ਨੂੰ ਸਜ਼ਾ ਨਹੀਂ ਦਿੱਤੀ। ਇੱਕ ਸਿੱਖ ਹੈ, ਪਿਛਲੇ ਸਾਲ ਅਠਾਰਾਂ ਮਾਰਚ ਦੀ ਗੱਲ ਹੈ, ਕਾਂਗਰਸੀ ਪ੍ਰਧਾਨ ਵਿਧਾਨ ਸਭਾ 'ਚ ਕਹਿੰਦਾ ਸੀ ਕਿ ਇਹ ਜਿਹੜਾ ਆਦਮੀ ਹੈ, ਇਹਦੀ I S I ਨਾਲ ਸੰਬੰਧ ਨੇ। ਚਲੋ ਉਹਨੇ ਸਾਡੇ ਬਾਰੇ ਵੀ ਕਿਹਾ, ਇੱਕ ਲਫ਼ਜ਼ ਹੈ I S I ਨਾਲ ਕਹਿ ਦਿਓ, ਬਸ ਠੀਕ ਹੈ, ਸਾਡਾ ਕੰਮ ਤਾਂ ਹੋ ਜਾਣਾ। ਤਾਂ ਅਕਾਲੀਆਂ ਨੇ ਇਹ ਕਿਹਾ ਕਿ ਸਾਨੂੰ ਇਹ ਬੰਦਾ ਦੇ ਦਿਓ, ਦੋ ਦਿਨਾਂ 'ਚ ਅਸੀਂ ਇਹਨੂੰ ਬੰਦਾ ਬਣਾ ਦਿਆਂਗੇ। ਹੁਣ ਇਹ ਤੁਹਾਡੀ ਕੌਮ ਦੇ ਲੀਡਰ ਨੇ, ਅਕਾਲੀ ਤੁਹਾਡੇ ਉਲਟ, ਕਾਂਗਰਸੀ ਤੁਹਾਡੇ ਉਲਟ, ਨਾ ਇਹਨਾਂ ਦੇ ਸਿੰਘ ਲੱਗੇ ਹੋਏ ਨੇ, ਤਾਂ ਚੁੱਕ ਕੇ ਐਨ ਐਸ ਏ ਲਾਤੀ। ਜਿਹੜੀ ਮੌਜੂਦਾ ਸਰਕਾਰ ਹੈ, ਇਹ ਵੀ ਸਿੰਘ ਨੇ। ਦੱਸੋ, ਲੱਗਣ ਵਾਲੀ ਗੱਲ ਹੈ ਸੀ ਇਸ ਦੇ ਵਿੱਚ ਕੋਈ? ਇੱਕ ਆਦਮੀ ਆਪਦੇ ਧਰਮ ਬਾਰੇ ਗੱਲ ਕਰਦਾ, ਪ੍ਰਚਾਰ ਕਰਦਾ ਹੈ, ਉਹ ਕਹਿੰਦਾ ਹੈ ਉੱਨੀ ਸੌ ਚੁਰਾਸੀ ਦਾ ਜਸਟਿਸ ਨਹੀਂ ਮਿਲਿਆ ਤੇ ਉਸ ਤੇ ਐਨ ਐਸ ਏ ਲਾ ਦਿਓ। ਹੁਣ ਤੁਸੀਂ ਇਹਨਾਂ ਲੀਡਰਾਂ ਦੇ ਕਿਰਦਾਰ ਵੇਖੋ। ਇੱਕ ਉਹ ਆਦਮੀ ਜਿਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕੀਤੀ ਦੋ ਹਜ਼ਾਰ ਸੱਤ ਦੇ ਵਿੱਚ, ਉਸ ਨੂੰ ਨਾ ਕਾਂਗਰਸੀ ਮਾੜਾ ਕਹਿ ਰਿਹਾ, ਨਾ ਅਕਾਲੀ ਮਾੜਾ ਕਹਿ ਰਿਹਾ। ਗੁਰੂ ਗ੍ਰੰਥ ਸਾਹਿਬ ਦੀ ਤੋਹੀਨ ਹੁੰਦੀ ਹੈ punjab ਦੇ ਅੰਦਰ, ਕੋਈ ਵੀ ਅਕਾਲੀ ਜਾਂ ਕਾਂਗਰਸੀ ਉਸ ਬਾਬੇ ਦੇ ਉਲਟ ਨਹੀਂ ਬੋਲਦਾ। ਕੋਈ ਇਹ ਨਹੀਂ ਕਹਿੰਦਾ ਕਿ ਐਨ ਐਸ ਏ ਲਾ ਦਿਓ, ਕੋਈ ਇਹ ਨਹੀਂ ਕਹਿੰਦਾ ਕਿ ਦੋ ਦਿਨ ਸਾਨੂੰ ਦੇ ਦਿਓ, ਅਸੀਂ ਬੰਦਾ ਬਣਾ ਦਿਆਂਗੇ। ਯਾਰ, ਤੁਹਾਨੂੰ ਸੰਗ ਆਉਣੀ ਚਾਹੀਦੀ ਹੈ, ਸ਼ਰਮ ਆਉਣੀ ਚਾਹੀਦੀ ਹੈ ਆਪ ਨੂੰ। ਜਿਹੜੀ ਆਪਦੀ ਕੌਮ ਦੀ ਗੱਲ ਕਰਦੇ ਨੇ, ਉਹਨਾਂ ਨੂੰ ਤੁਸੀਂ ਆਪ ਹੀ ਮਰਾਉਂਦੇ। ਹੁਣ ਮੈਂ ਪਿੱਛੇ ਜੇ ਲਾਹੌਰ ਗਿਆ ਤਾਂ ਉੱਥੇ ਇੱਕ ਗੱਲ ਬੜੀ ਸੋਹਣੀ ਕੀਤੀ ਮੁਸਲਮਾਨ ਭਰਾ ਨੇ। ਉਹ ਕਹਿੰਦਾ ਜੀ, ਸਾਡਾ ਬੜਾ ਜੀ ਕਰਦਾ ਹੁੰਦਾ ਸੀ ਕਿ ਪੱਗ ਰਾਜ ਕਰਦੀ ਤੇ ਦੋਨੋਂ punjab ਇਕੱਠੇ ਹੁੰਦੇ, ਤੇ ਕਹਿੰਦੇ ਹੁਣ ਕਹਿੰਦੇ ਆ ਅੱਲਾ ਤੂੰ ਬੜਾ ਵਧੀਆ ਕੀਤਾ ਹੈ, ਸਾਨੂੰ ਤੁਹਾਡੇ ਨਾਲੋਂ ਅੱਡ ਕੱਢ ਲਿਆ। ਮੈਂ ਕਾਰਨ ਆਂਹਦਾ ਕਾਰਨ ਇਹ ਹੈ ਕਿ ਤੁਸੀਂ ਤਾਂ ਆਪਦੇ ਅੱਲਾ ਦੀ ਬਾਣੀ ਗਲੀਆਂ 'ਚ ਰੋਲਤੀ, ਸਾਡਾ ਤੁਸੀਂ ਕੀ ਕਰਨਾ ਸੀ। ਲਾਹਨਤ ਹੈ ਇਸ ਗੱਲ ਤੋਂ ਬਾਅਦ ਸਾਡੇ ਲੀਡਰਾਂ ਨੂੰ, ਜਿਨ੍ਹਾਂ ਨੇ ਆਪਦੇ ਸਿੱਖਾਂ ਨੂੰ ਮਾਰਿਆ, ਆਪਦੇ ਮੁੰਡਿਆਂ ਨੂੰ ਐਨ ਐਸ ਏ ਲਵਾ ਕੇ ਬਾਹਰ ਭੇਜਤਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲਿਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ। ਹੁਣ ਇਹਨੂੰ ਕੀ ਕਹੋਗੇ ਤੁਸੀਂ? ਇਹਨੂੰ ਕੀ ਕਵਾਂਗੇ? ਇਹ ਆਜ਼ਾਦੀ ਹੈ?
ਅੱਜ ਪੱਛਮੀ ਬੰਗਾਲ ਦੇ ਵਿੱਚ ਜਿਹੜੇ ਸਾਡੇ ਭਰਾ ਪੁਲਿਸ ਅਫਸਰ ਨੇ ਜਾਂ ਅਫੀਸਰ ਨੇ, ਉਹਨਾਂ ਨੂੰ ਇਹ ਨਹੀਂ ਪਤਾ, ਜਿੰਨਾ ਮਰਜ਼ੀ ਕਰ ਲਓ ਇਸ ਹਕੂਮਤ ਦਾ, ਇਹਨਾਂ ਦੇ ਅੰਦਰ ਇੱਕੋ ਹੀ ਗੱਲ ਹੈ ਕਿ ਤੁਸੀਂ ਖਾਲਿਸਤਾਨੀ ਹੋ, ਤੁਸੀਂ ਅੱਤਵਾਦੀ ਹੋ। ਇੱਕ ਆਈਪੀਐਸ ਅਫਸਰ ਦੇ ਨਾਲ ਬਾਹਰਲੀ ਸਟੇਟ ਦੇ ਵਿੱਚ ਇਸ ਹਕੂਮਤ ਦੇ ਅੱਗੇ ਲੀਡਰਾਂ ਨੇ ਇਹ ਕਿਹਾ ਕਿ ਤੂੰ ਤਾਂ ਖਾਲਿਸਤਾਨੀ ਹੈ, ਤੂੰ ਤਾਂ ਅੱਤਵਾਦੀ ਹੈ। ਦਸ ਹਜ਼ਾਰ ਕਿੰਨਾ ਮਰਜ਼ੀ ਕਰ ਲਓ ਇਹਨਾਂ ਲੋਕਾਂ ਦਾ। ਅਗਰ ਤੁਹਾਡੇ ਲੀਡਰ ਚੰਗੇ ਹੁੰਦੇ, ਇਸ ਪੁਆਇੰਟ ਤੇ ਕੋਈ ਵੀ punjab ਦਾ ਲੀਡਰ ਉੱਥੇ ਬੋਲਿਆ ਨਹੀਂ। ਕਿਸੇ ਨੇ ਇਹ ਨਹੀਂ ਕਿਹਾ ਕਿ ਅਸੀਂ ਐਜੀਟੇਸ਼ਨ ਤੇ ਆਉਣੇ ਆ, ਇੱਕ ਪੱਗ ਨੂੰ ਤੁਸੀਂ ਖਾਲਿਸਤਾਨੀ ਕਹਿ ਰਹੇ ਹੋ। ਬੋਲਦੇ ਕੌਣ ਨੇ? ਆ ਜਿਹੜੇ ਬੈਠੇ ਨੇ ਜਥੇਬੰਦੀਆਂ। ਜੇ ਬੋਲਣਾ ਹੀ ਇਹਨਾਂ ਨੇ ਹੈ, ਜੇ ਤੁਰਨਾ ਹੀ ਇਹਨਾਂ ਨੇ ਸਾਡੇ ਨਾਲ punjab ਦੇ ਵਿੱਚ, ਤਾਂ ਫਿਰ ਤੁਸੀਂ ਇਹਨਾਂ ਲੀਡਰਾਂ ਦੀ ਆਓ ਭਗਤ ਕਿਉਂ ਕਰਦੇ ਹੋ? ਫਿਰ ਇਹਨਾਂ ਲੀਡਰਾਂ ਦੀ ਇੱਜ਼ਤ ਕਿਉਂ ਕਰਦੇ ਹੋ? ਕਿਉਂ ਇਹਨਾਂ ਦੀਆਂ ਟਰਾਲੀਆਂ ਤੇ ਚੜ੍ਹ ਕੇ ਤੁਰੇ ਫਿਰਦੇ ਹੋ ਤੁਸੀਂ? ਸੋ punjab ਦੇ ਅੰਦਰ ਜੇ ਸਿੱਖਾਂ ਦਾ ਇੰਨਾ ਮਾੜਾ ਹਾਲ ਹੋਇਆ ਹੈ, ਜਾਂ ਅੱਜ ਇੱਕ ਸਾਲ ਦੇ ਲਗਭਗ ਹੋ ਗਿਆ ਹੈ, ਮੁੰਡੇ ਇੱਥੇ ਬੈਠੇ ਹੋਏ ਨੇ, ਤੇ ਇਹਦੇ ਵਿੱਚ ਰੋਲ ਕਿਹਦਾ? ਸਾਡਾ ਆਪ ਦਾ ਰੋਲ ਵੀ। ਹੁਣ ਇਲੈਕਸ਼ਨ ਆ ਜਾਣਗੇ, ਇੱਕ ਮਹੀਨੇ ਦੇ ਬਾਅਦ ਅਸੀਂ ਫੇਰ ਇਹਨਾਂ ਦੀਆਂ ਟਰਾਲੀਆਂ ਤੇ ਚੜ੍ਹ ਕੇ ਨਾਅਰੇ ਮਾਰਦੇ ਹਾਂ ਕਿ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਕਾਹਦੀ ਸੋਚ ਹੈ ਇਹਨਾਂ ਦੀ? ਤੁਹਾਨੂੰ ਮਾਰਿਆ, ਤੁਹਾਨੂੰ ਕੁੱਟਿਆ, ਤੁਹਾਨੂੰ ਗੋਲੀਆਂ ਵੱਜਦੀਆਂ ਨੇ ਤੇ ਤੁਸੀਂ ਉਹਨਾਂ ਦੀ ਸੋਚ ਨੂੰ ਸੱਚ ਕਹਿ ਰਹੇ ਹੋ। ਜਦੋਂ ਵੀ punjab ਦੇ ਅੰਦਰ ਕੋਈ ਵੀ ਹਕੂਮਤ ਇੱਥੇ ਜ਼ਬਰਦਸਤੀ ਕਰਦੀ ਹੈ, ਤਾਂ ਸਾਡਾ punjab ਦਾ ਮੁੰਡਾ ਜਾਂ ਉਹਨੂੰ ਗੋਲੀ ਵੱਜਦੀ ਹੈ, ਉਹਦੀ ਜਦੋਂ ਮਿੱਟੀ ਘਰ ਅੱਪੜ ਜਾਂਦੀ, ਉਹਦੀ ਲਾਸ਼ ਘਰ ਅੱਪੜਦੀ ਹੈ, ਤਾਂ ਇਹ ਲੀਡਰ ਜਿਵੇਂ ਗਿਰਝਾਂ ਜਾਂਦੀਆਂ ਨੇ ਮਾਸ ਦੇ ਉੱਪਰ, ਉਵੇਂ ਲਾਸ਼ਾਂ ਦੇ ਕੋਲ ਅੱਪੜ ਜਾਂਦੇ ਨੇ। ਅਸੀਂ ਫੇਰ ਇਕੱਠੇ ਹੋ ਕੇ ਪਿੰਡਾਂ ਦੇ ਵਿੱਚ ਹੱਥ ਜੋੜ ਕੇ ਇਹਨਾਂ ਦੇ ਕੋਲ ਖਲੋ ਜਾਂਦੇ ਹਾਂ। ਗਲਤੀ ਕਿਹਦੀ ਹੈ? ਗਲਤੀ ਤੁਹਾਡੀ ਆਪ ਦੀ। ਤੁਸੀਂ ਆਪਦੇ ਮੁੰਡਿਆਂ ਨੂੰ ਇਹ ਸਿਖਾ ਦਿੱਤਾ, ਪੋਤਰੇ ਨੂੰ ਇਹ ਸਿਖਾ ਦਿੱਤਾ ਕਿ ਇੱਕ ਲੀਡਰ ਆਵੇਗਾ ਤੇ ਤੂੰ ਸਰੋਪਾ ਉਹਦੇ ਗਲ 'ਚ ਪਾਉਣਾ। ਕਿਉਂ ਪਾਵੇਗਾ ਬਈ ਉਹ? ਕਿਤੇ ਲਾਹੌਰ ਦੇ ਵਿੱਚ ਜਾ ਕੇ ਆਪਦੇ ਪੁਰਾਣੇ ਲੋਕਾਂ ਬਾਰੇ ਪੁੱਛਿਆ ਜੇ ਕਿ ਉਹਨਾਂ ਦੇ ਕੀ ਕਿਰਦਾਰ ਸੀ? ਮੈਂ ਉੱਥੇ ਜਾ ਕੇ ਪਤਾ ਕੀਤਾ ਤਾਂ ਉਹ ਕਹਿੰਦੇ ਆਪਣੇ ਸੈਫੂਦੀਨ ਸਾਹਿਬ, ਫਕੀਰ ਸੈਫੂਦੀਨ ਨੇ ਦੱਸਿਆ ਕਿ ਤੁਹਾਡਾ ਜਿਹੜਾ ਮਹਾਰਾਜਾ ਰਣਜੀਤ ਸਿੰਘ ਸੀ, ਛੇ ਮਹੀਨੇ ਅੰਗਰੇਜ਼ ਬੈਠਾ ਰਿਹਾ ਵੇਟ ਕਰਦਾ, ਇੱਕ ਵਾਰੀ ਸਿਰ ਨਹੀਂ ਝੁਕਾਇਆ। ਅੰਗਰੇਜ਼ ਹਾਰ ਕੇ ਕਹਿੰਦਾ, ਕਿਹੋ ਜਿਹਾ ਬਾਦਸ਼ਾਹ ਹੈ? ਤਾਂ ਉਹ ਕਹਿੰਦਾ, ਮੈਂ ਬਾਦਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਣਾਇਆ ਹੋਇਆ, ਮੈਂ punjab ਦਾ ਬਾਦਸ਼ਾਹ, ਤੇਰੇ ਅੱਗੇ ਮੈਂ ਝੁਕਦਾ ਨਹੀਂ। ਤਾਂ ਅੰਗਰੇਜ਼ ਨੇ ਛੇ ਮਹੀਨਿਆਂ ਦੇ ਬਾਅਦ ਜਾ ਕੇ ਗੋਡੇ ਟੇਕ ਕੇ ਸਮਝੌਤਾ ਕੀਤਾ ਸੀ। ਉਹਨੂੰ ਕਹਿੰਦੇ ਨੇ ਬਾਦਸ਼ਾਹ।
ਉੱਥੋਂ ਦੇ ਸਿੱਖਾਂ ਦੇ ਕਿਰਦਾਰ ਕੀ ਸੀ? ਮੈਂ ਪਿੱਛੇ ਜੇ ਜਦੋਂ ਗਿਆ ਤੇ ਇੱਕ ਘਰ ਮੈਨੂੰ ਮੁਸਲਮਾਨ ਭਰਾ ਲੈ ਗਿਆ। ਉਹਨੇ ਆਪਦੀ ਪੋਤਰੀ ਨੂੰ ਆਵਾਜ਼ ਮਾਰੀ ਕਿ ਪੁੱਤਰ ਆ, ਇੱਕ ਉਧਰੋਂ ਸਿੱਖ ਵਕੀਲ ਆਇਆ ਹੈ। ਤਾਂ ਉਹ ਪੋਤਰੀ ਉਹਦੀ ਆਈ, ਪੱਚੀ ਕੁ ਸਾਲ ਦੀ ਹੋਣੀ ਹੈ, ਤੇ ਆ ਕੇ ਉਹਨੇ ਬਾਬੇ ਨਾਨਕ ਦੇ, ਗੁਰੂ ਨਾਨਕ ਦੇਵ ਮਹਾਰਾਜ ਦੇ ਸ਼ਬਦ ਬੋਲੇ। ਤਾਂ ਮੈਂ ਰਾਣਾ ਸ਼ਹਿਬਾਜ਼ ਨੂੰ ਕਿਹਾ, ਮੈਂ ਕਿਹਾ, ਯਾਰ, ਮੈਂ ਇਹਨਾਂ ਨੂੰ ਜਾਣਦਾ ਨਹੀਂ, ਇਹ ਮੇਰੇ ਸਾਹਮਣੇ।